ਬੀਤੇ ਦਿਨ ਜਿੱਥੇ ਮੁੱਖ ਮੰਤਰੀ ਦੇ ਜੱਦੀ ਜ਼ਿਲ੍ਹੇ ਪਟਿਆਲਾ ਅਧੀਨ ਪੈਂਦੇ ਨਾਭਾ 'ਚ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਅਕਾਲੀ ਦਲ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ ਸੁਖਬੀਰ ਬਾਦਲ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਯੂਥ ਕਾਂਗਰਸ ਦੇ ਪ੍ਰਧਾਨ ਮਨਜਿੰਦਰ ਸਿੰਘ ਜਿੰਦਰੀ ਦੀ ਅਗਵਾਈ ਵਿੱਚ ਤੇ ਕਿਸਾਨ ਏਕਤਾ ਦੇ ਝੰਡੇ ਹੇਠ ਸੁਖਬੀਰ ਬਾਦਲ ਦਾ ਪੁਤਲਾ ਫੂਕਿਆ ਗਿਆ ਅਤੇ ਰੈਲੀ ਵਿੱਚ ਜਾ ਕੇ ਕਾਲੇ ਝੰਡੇ ਦਿਖਾਏ ਗਏ। ਇਸ ਮੌਕੇ ਉਹਨਾਂ ਨੇ ਕਿਹਾ ਕਿ ਕਾਲੇ ਝੰਡੇ ਤਾਂ ਦਿਖਾਏ ਗਏ ਨੇ ਤਾਂ ਜੋ ਇਸ ਨੂੰ ਯਾਦ ਕਰਵਾਇਆ ਜਾ ਸਕੇ ਕਿ ਸਾਨੂੰ ਇਸ ਮੌਕੇ ਹੋਰਨਾਂ ਸਭਾ ਕੰਮਾਂ ਤੋਂ ਜ਼ਰੂਰੀ ਸਾਡੀ ਕਿਸਾਨੀ ਨੂੰ ਬਚਾਉਣਾ ਹੈ, ਕਿਉਂਕਿ ਕਿਸਾਨੀ ਨੂੰ ਬਚਾਉਣ ਲਈ ਸਾਰਾ ਪੰਜਾਬ ਦਿਨ ਰਾਤ ਸੰਘਰਸ਼ ਕਰ ਰਿਹਾ ਹੈ ਤੇ ਉੱਥੇ ਹੀ ਅਕਾਲੀ ਦਲ ਨੂੰ ਰੈਲੀਆਂ ਕਰਨ ਦੀ ਲੱਗੀ ਹੋਈ ਹੈ।
ਮੈਂ ਤੁਹਾਡਾ ਆਪਣਾ ਜਿੰਦਰੀ ਸਰਪੰਚ, ਪ੍ਰਧਾਨ ਯੂਥ ਕਾਂਗਰਸ ਹਲਕਾ ਨਾਭਾ। ਸਾਥੀਓ, ਅੱਜ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲਿਆ ਕਿ ਸੁਖਬੀਰ ਬਾਦਲ ਹੋਣੀ, ਮਾੜਾ ਜਿਹਾ ਉਹ ਦਿਖਾ ਦਿਓ, ਸੁਖਬੀਰ ਬਾਦਲ ਹੋਣੀ ਨਾਭੇ ਦੇ ਵਿੱਚ ਆਏ ਨੇ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਜੀ ਦੀ ਕੋਠੀ ਦਾ ਘਿਰਾਓ ਕਰਨ, ਤੇ ਜਿਹਦਾ ਕਿ ਕੋਈ ਕੁਝ ਵੀ ਸਿਸਟਮ ਨਹੀਂ ਹੈ, ਸਿਰਫ ਕਿਸਾਨਾਂ ਦੇ ਆਰਡੀਨੈਂਸ ਦੇ ਮੁੱਦੇ ਨੂੰ ਭੜਕਾਉਣ ਵਾਸਤੇ ਜਿਹੜਾ ਕਿ ਇਹ ਰਲੀ ਮੁਲੀ ਭਗਤ ਨਾਲ ਭਗਤ ਨਾਲ ਚੱਲ ਰਹੇ ਨੇ, ਸਿਰਫ ਕਿਸਾਨੀ ਦੇ ਆਰਡੀਨੈਂਸ ਵਾਲੇ ਮੁੱਦੇ ਨੂੰ ਉਲਝਾਉਣ ਵਾਸਤੇ ਲੱਗੇ ਹੋਏ ਨੇ। ਇਹਨਾਂ ਨੇ ਪਹਿਲਾਂ ਹੀ ਆਮ ਆਦਮੀ ਪਾਰਟੀ ਤੇ ਇਹਨੇ ਸ਼੍ਰੋਮਣੀ ਅਕਾਲੀ ਦਲ ਨੇ ਰਾਸ਼ਟਰਪਤੀ ਕੋਲ ਜਾਣ, ਕੈਪਟਨ ਸਾਹਿਬ ਦੇ ਨਾਲ ਰਾਸ਼ਟਰਪਤੀ ਕੋਲ ਜਾਣ ਤੋਂ ਮਨਾ ਕਰ ਦਿੱਤਾ ਹੈ, ਕਿਉਂਕਿ ਇਹ ਬਿਲਕੁਲ ਹੀ ਕਿਸਾਨ ਵਿਰੋਧੀ ਨੇ, ਬੀਜੇਪੀ ਦੇ ਏਜੰਟ ਨੇ, ਬੀਜੇਪੀ ਦੀ ਬੀ ਟੀਮ ਬਣ ਕੇ ਕੰਮ ਕਰ ਰਹੇ ਨੇ, ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਝਾੜੂ ਵਾਲੇ ਹੋਣ। ਅੱਜ ਇਹ ਕੀ ਕਰਨ ਆਏ ਨੇ ਇੱਥੇ ਨਾਭੇ ਦੇ ਵਿੱਚ? ਇਹਨਾਂ ਨੂੰ ਰੈਲੀਆਂ ਸੁੱਝ ਰਹੀਆਂ ਨੇ, ਸਾਡਾ ਕਿਸਾਨ ਸੜਕਾਂ ਤੇ ਹੈ, ਸਾਡੀ ਕਿਸਾਨ ਮਜ਼ਦੂਰ ਏਕਤਾ ਭੰਗ ਹੋਈ ਪਈ ਹੈ। ਇਹਨਾਂ ਨੇ ਆਪਣੇ ਪੰਜਾਬ ਦੀ ਪੰਜਾਬੀਅਤ ਦੀ ਰੱਖਿਆ ਕਰਨ ਦੀ ਬਜਾਏ ਇਹ ਲੱਗੇ ਨੇ ਆਪਣੀ ਸਿਆਸਤ ਚਮਕਾਉਣ। ਇਹਨਾਂ ਨੂੰ ਦੋ ਹਜ਼ਾਰ ਬਾਈ ਦੀ ਪਈ ਹੈ। ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੀ ਰਾਜਨੀਤੀ ਤੁਸੀਂ ਬਾਅਦ ਚ ਵੀ ਦੇ ਸਕਦੇ ਹੋ। ਜੇ ਆਪਣਾ ਕਿਸਾਨ ਵੀ ਖਤਮ ਹੈ ਤੇ ਆਪਣਾ ਮਜ਼ਦੂਰ ਵੀ ਖਤਮ ਹੈ, ਤਾਂ ਜੇ ਆਪਣਾ ਪੰਜਾਬ ਵੀ ਖਤਮ ਹੈ, ਤੁਸੀਂ ਸਿਆਸਤ ਕਰੋਗੇ ਕਿਹੜੇ ਲੋਕਾਂ ਦੇ? ਮੇਰੀ ਬੇਨਤੀ ਹੈ ਦੋਵੇਂ ਪਾਰਟੀਆਂ ਨੂੰ, ਜਿਹੜੀਆਂ ਕਿ ਸਰਾਸਰ ਸਿਆਸਤ ਕਰਨ ਲੱਗੀਆਂ ਹੋਈਆਂ ਨੇ, ਕਿ ਇਹ ਸਿਆਸਤ ਨੂੰ ਛੱਡ ਕੇ ਆਪਾਂ ਆਪਣੀ ਕਿਸਾਨੀ ਨੂੰ, ਪੰਜਾਬੀ ਨੂੰ, ਆਪਣੇ ਕਿਸਾਨ ਭਾਈਚਾਰੇ ਨੂੰ, ਮਜ਼ਦੂਰ ਭਾਈਚਾਰੇ ਨੂੰ ਆਪਾਂ ਬਚਾ ਸਕੀਏ, ਇਕੱਠੇ ਹੋ ਕੇ ਹੰਭਲਾ ਮਾਰ ਲਈਏ। ਪਰ ਇਹ ਸਰਾਸਰ ਸਿਆਸਤ ਕਰ ਰਹੇ ਨੇ, ਇਹਨਾਂ ਦੇ ਪੰਜਾਬੀਆਂ ਦੇ ਮੁੱਦੇ ਭੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਮੈਂ ਸੁਖਬੀਰ ਬਾਦਲ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਟਿਕਦਾ ਟਿਕਦਾ ਨਹੀਂ, ਫਿਰ ਇਸ ਤੋਂ ਬਾਅਦ ਅਸੀਂ ਬਠਿੰਡੇ ਜਾ ਕੇ ਇਹਦੀ ਕੋਠੀ ਦਾ ਵੀ ਘਿਰਾਓ ਕਰਾਂਗੇ। ਧੰਨਵਾਦ ਜੀ। ਚਲੋ ਜੀ।